ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ ਉਮੀਦ ਆ ਸਾਰੇ ਵਧੀਆ ਹੋਵੋਗੇ। ਕੱਲ੍ਹ ਦੀ ਵੀਡੀਓ ਅਪਲੋਡ ਨਹੀਂ ਕਰ ਪਾਏ ਜੀ, ਹੈ ਨਾ, ਕੋਈ ਕਾਰਨ ਸੀ, ਬਿਜੀ ਸੀਗੇ, ਤੇ ਅੱਜ ਆਪਾਂ ਵੀਡੀਓ ਅਪਲੋਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂਗੇ। ਤੇ ਵੀਡੀਓ ਨੂੰ ਹੁਣ ਆਪਾਂ ਉਸ ਲੈਵਲ ਦੀ ਬਣਾਉਣ ਦੀ ਸੋਚ ਰਹੇ ਹਾਂਗੇ ਜਿਵੇਂ ਆਪਾਂ ਆਫਲਾਈਨ ਕਲਾਸਾਂ ਦੇ ਵਿੱਚ ਜਿਹੜਾ ਕੁਝ ਸਿਖਾਉਂਦੇ ਆ ਤੇ ਆਨਲਾਈਨ ਕਲਾਸਾਂ ਦੇ ਵਿੱਚ, ਹੈ ਨਾ, ਉਸੇ ਦੇ ਰਿਲੇਟਡ ਹੀ ਵੀਡੀਓ YouTube 'ਤੇ ਵੀ ਅਪਲੋਡ ਕੀਤੀ ਜਾਵੇ। ਇਸੇ ਤਰ੍ਹਾਂ ਦਾ ਕੋਈ ਪਲਾਨ ਕਰ ਰਹੇ ਹਾਂ ਜੀ, ਤਾਂ ਜੋ ਹੈ ਨਾ ਦੋ ਤਿੰਨ ਵਾਰ ਰਿਵੀਜ਼ਨ ਹੋ ਜਾਇਆ ਕਰੇ, ਜਿਹੜੇ ਭਰਾ ਆਪਣੇ ਨਾਲ ਆਫਲਾਈਨ ਨੇ ਤੇ ਆਨਲਾਈਨ ਨੇਗੇ ਜਾਂ ਫਿਰ YouTube 'ਤੇ ਨੇ, ਹੈ ਨਾ, ਸਾਰੇ ਹੀ ਭਰਾ ਸਿੱਖ ਸਕਣ ਵਧੀਆ ਤਰੀਕੇ ਨਾਲ। ਅਤੇ ਹੁਣ ਆਪਾਂ ਜਿਵੇਂ ਕੈਂਡਲਾਂ ਦਾ ਵਿਸ਼ਾ ਸ਼ੁਰੂ ਕਰਿਆ ਹੋਇਆ ਸੀ, ਕੈਂਡਲਾਂ 'ਤੇ ਆਪਣੀ ਗੱਲਬਾਤ ਚੱਲ ਰਹੀ ਸੀ, ਕਾਫੀ ਵੀਰ ਇਹ ਵੀ ਕਹਿ ਰਹੇ ਨੇ ਵੀ ਹੋਰ ਕਿੰਨੀਆਂ ਕੈਂਡਲਾਂ ਸਿਖਾਉਂਗੇ ਨਾ। ਦੇਖੋ ਵੀਰੇ, ਤੁਸੀਂ ਜੇਕਰ ਕਿਸੇ ਵੀ ਭਰਾ ਨੇ ਹੈ ਨਾ ਜ਼ਿਆਦਾ ਲੱਗ ਰਹੀਆਂ ਨੇਗੀਆਂ, ਤੁਸੀਂ ਨਾ ਦੇਖੋ, ਹੈ ਨਾ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਆਪਣਾ ਫਰਜ਼ ਬਣਦਾ ਗਾ ਵੀ ਪ੍ਰੋਪਰ ਤੌਰ 'ਤੇ ਹੈ ਨਾ ਜ਼ੀਰੋ ਲੈਵਲ ਤੋਂ ਸਟਾਰਟ ਕਰਿਆ ਹੋਇਆ ਤਾਂ ਜ਼ੀਰੋ ਲੈਵਲ ਤੋਂ ਹੀ ਸਟਾਰਟ ਕਰਕੇ ਆਪਾਂ ਅੱਗੇ ਲੈ ਕੇ ਜਾਈਏ। ਇਹ ਨਾ ਹੋਵੇ ਵੀ ਹੈ ਨਾ ਆਪਾਂ ਮੋਟੀਆਂ ਮੋਟੀਆਂ ਜਿਹੀਆਂ ਵੀਡੀਓ ਵਿੱਚੋਂ ਬਣਾ ਕੇ ਅਤੇ ਆਪਾਂ ਅੱਗੇ ਚਲੇ ਜਾਈਏ। ਮੇਰਾ ਕਨਸੈਪਟ ਇਹ ਹੁੰਦਾ ਗਾ, ਜਿਵੇਂ ਰਾਤ ਸਾਡੀ ਔਨਲਾਈਨ ਕਲਾਸ ਲੱਗੀ ਹੋਈ ਸੀ, ਉਹਦੇ ਵਿੱਚ ਵੀ ਅਸੀਂ ਨੇ ਸਵਾਲ ਜਵਾਬ ਕਰੇ, ਜਿੰਨਾ ਕੁ ਪਿੱਛੇ ਆਪਾਂ ਨੇ ਕੁਝ ਵੀ ਸਿੱਖਿਆ ਗਾ ਮਾਰਕੀਟ ਦੇ ਵਿੱਚ ਜਾਂ ਆਪਾਂ ਨੇ ਆਪਣੀਆਂ ਕਲਾਸਾਂ ਲਾਈਆਂ ਨੇਗੀਆਂ, ਉਹਨਾਂ ਦੇ ਵਿੱਚ ਜਿਹੜਾ ਕੁਛ ਆਪਣੇ ਪੜ੍ਹਾਇਆ ਜਾਂ ਸਿਖਾਇਆ ਗਾ ਉਹ ਤੁਹਾਨੂੰ ਪ੍ਰੋਪਰ ਸਮਝ ਆਈ ਆ ਜਾਂ ਨਾ ਆਈ ਆ, ਹੈ ਨਾ, ਉਹਦੇ ਬਾਰੇ ਵੀ ਕੱਲ੍ਹ ਅਸੀਂ ਨੇ ਟੈਸਟ ਰੱਖਿਆ ਹੋਇਆ ਸੀ। ਅਤੇ ਨਾਲ ਦੀ ਨਾਲ ਆਫਲਾਈਨ ਵਾਲੇ ਆਫਲਾਈਨ ਵਾਲੇ ਤਾਂ ਸਾਰੇ ਹੀ ਭਰਾਵਾਂ ਤੋਂ ਇਕੱਲੇ ਇਕੱਲੇ ਤੋਂ ਖੜ੍ਹੇ ਕਰਾ ਕੇ ਆਪਣੇ ਬੋਰਡ ਦੇ ਉੱਤੇ ਲਿਖਾਇਆ, ਅਤੇ ਜਿਹੜੇ ਭਰਾ ਨੂੰ ਇੱਕ ਦੋ ਭਰਾਵਾਂ ਨੂੰ ਕੋਈ ਚੀਜ਼ ਕਲੀਅਰ ਨਹੀਂ ਸੀਗੀ, ਉਹਨਾਂ ਨੂੰ ਹੈ ਨਾ ਸਪੈਸ਼ਲ ਤੌਰ 'ਤੇ ਫਿਰ ਉਹ ਚੀਜ਼ਾਂ ਬਾਰੇ ਸਮਝਾਇਆ। ਸੋ ਸਾਡੀ ਕੋਸ਼ਿਸ਼ ਇਹ ਰਹਿੰਦੀ ਹੈਗੀ ਵੀ ਹਰ ਇੱਕ ਪਰਸਨ ਨੂੰ ਨਾਲ ਲੈ ਕੇ ਚੱਲੀਏ ਅਤੇ ਜਿਹੜੀ ਗੱਲਬਾਤ ਆਪਾਂ ਸਿੱਖਣ ਆਉਂਦੇ ਹਾਂ ਕਲਾਸਾਂ ਦੇ ਵਿੱਚ ਉਹ ਪ੍ਰੋਪਰ ਤੌਰ 'ਤੇ ਸਮਝ ਆਵੇ। ਉਹ ਕਿਵੇਂ ਆਈ ਆ ਸਮਝ ਜਾਂ ਨਾ ਆਈ ਆ, ਉਹਦੇ ਲਈ ਆਪਾਂ ਥੋੜ੍ਹੇ ਜਿਹੇ ਦਿਨਾਂ ਬਾਅਦ ਟੈਸਟ ਰੱਖਦੇ ਰਹਿੰਦੇ ਹਾਂ ਜੀ। ਅਤੇ ਜਿਹੜੇ ਜਿਹੜੇ ਭਰਾ ਕੱਲ੍ਹ ਆਪਣੇ ਨਾਲ ਫੇਸਬੁੱਕ 'ਤੇ ਲਾਈਵ ਜੁੜੇ ਸੀਗੇ, ਲਾਈਵ ਚਲਾਇਆ ਸੀ ਆਪਣੇ ਕੱਲ੍ਹ ਦੀ ਆਫਲਾਈਨ ਵਾਲੀ ਕਲਾਸ ਨੂੰ, ਅਤੇ ਉਹਨਾਂ ਨੇ ਤਾਂ ਸਾਰਾ ਕੁਝ ਉਹ ਦੇਖਿਆ ਹੀ ਆ ਜੀ ਵੀ ਆਪਾਂ ਕਿਸ ਤਰ੍ਹਾਂ ਆਫਲਾਈਨ ਕਲਾਸ ਲਾਉਣੇ ਹੈਗੇ। ਉਹਦਾ ਲਾਉਣ ਦਾ ਵੀ, ਲਾਈਵ ਚਲਾਉਣ ਦਾ ਵੀ ਕਾਰਨ ਇਹੀ ਸੀ ਜੀ, ਕਾਫੀ ਭਰਾ ਦੂਰੋਂ ਦੂਰੋਂ ਆ ਕੇ ਹੈ ਨਾ ਇੱਕ ਦਿਨ ਲਈ ਦੇਖਣਾ ਚਾਹੁੰਦੇ ਸੀਗੇ, ਅਤੇ ਆਪਾਂ ਨੇ ਸੋਚਿਆ ਵੀ ਠੰਡ ਦੇ ਟਾਈਮ ਦੇ ਵਿੱਚ ਕਾਹਨੂੰ ਕਿਸੇ ਦਾ ਟਾਈਮ ਖਰਾਬ ਕਰੀਏ, ਤੁਸੀਂ ਘਰੇ ਬੈਠ ਕੇ ਹੀ ਇੱਕ ਦਿਨ ਸਾਡੀ ਆਫਲਾਈਨ ਕਲਾਸ ਦੇਖ ਸਕਦੇ ਸੀ। ਜਿਹੜੇ ਭਰਾਵਾਂ ਨੇ ਨਹੀਂ ਦੇਖੀ, ਤੁਸੀਂ ਫੇਸਬੁੱਕ 'ਤੇ ਲਾਈਵ ਪਾਇਆ ਹੋਇਆ ਜੀ, ਆਪਣੀ ਕੱਲ੍ਹ ਦੀ ਕਲਾਸ ਹੈਗੀ, ਤੁਸੀਂ ਲਾਈਵ ਦੇਖ ਸਕਦੇ ਹੋ, ਸਾਰੀ ਹੀ ਕਲਾਸ ਉਹਦੇ ਵਿੱਚ ਅਪਲੋਡ ਕਰੀ ਹੋਈ ਹੈ ਜੀ। ਠੀਕ ਹੈ ਜੀ। ਅਤੇ ਅੱਗੇ ਵੀ ਆਪਾਂ ਕੋਸ਼ਿਸ਼ ਕਰਦੇ ਰਹਾਂਗੇ ਜੇ ਤੁਹਾਡਾ ਭਰਾਵਾਂ ਦਾ ਸਾਥ ਰਿਹਾ ਤਾਂ ਹੈ ਨਾ ਲਾਈਵ ਚਲਾਉਣ ਦੀ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਅੱਜ ਵਾਲੀ ਕਲਾਸ ਦੀ, ਜਿਹੜੀ ਅੱਜ ਆਪਾਂ ਕਲਾਸ ਲਾਉਣ ਜਾ ਰਹੇ ਹਾਂ ਜੀ, ਉਹ ਲਾਉਣ ਜਾ ਰਹੇ ਹਾਂ ਆਪਾਂ ਲੈਵਲਾਂ 'ਤੇ, ਮਾਰਕੀਟ ਦੇ ਵਿੱਚੋਂ ਲੈਵਲ ਕਿਸ ਤਰ੍ਹਾਂ ਕੱਢਣੇ ਹੁੰਦੇ ਨੇਗੇ, ਲੈਵਲ ਕੱਢ ਕੇ ਕਿਸ ਤਰ੍ਹਾਂ ਆਪਾਂ ਪੈਸਾ ਬਣਾ ਸਕਦੇ ਹੁੰਦੇ ਹੈਗੇ ਅਤੇ ਕਿਵੇਂ ਆਪਣੇ ਪ੍ਰੋਫਿਟ ਨੇ ਜਿਹੜੇ ਉਹਨਾਂ ਨੂੰ ਘਟਾਉਣ ਤੋਂ ਘਟਣ ਤੋਂ ਬਚ ਰੋਕ ਸਕਦੇ ਹੁੰਦੇ ਹੈਗੇ। ਹੁਣ ਆਪਾਂ ਨੇ ਸਭ ਤੋਂ ਪਹਿਲਾਂ TRADINGVIEW 'ਤੇ ਆ ਜਾਣਾ ਜੀ। TRADINGVIEW 'ਤੇ ਆਵਾਂਗੇ ਜਦੋਂ, TRADINGVIEW ਦਾ ਤਾਂ ਸਾਰਿਆਂ ਨੂੰ ਹੀ ਤਕਰੀਬਨ ਪਤਾ ਹੀ ਹੈਗਾ, ਆਪਣੇ ਕਾਫੀ ਵੀਡੀਓ ਦੇ ਵਿੱਚ ਜ਼ਿਕਰ ਕਰਿਆ ਹੋਇਆ ਹੈਗਾ। ਦੇਖੋ ਜੀ, ਇਸ ਤਰ੍ਹਾਂ TRADINGVIEW 'ਤੇ ਜਦੋਂ ਆ ਗਏ ਆਪਾਂ, ਇਹਦੇ ਉੱਤੇ ਆਪਾਂ ਨੇ ਚਾਰਟ ਲਗਾ ਲੈਣਾ ਗਾ ਵਨ ਡੇ ਦਾ। ਇੱਥੋਂ ਤੁਸੀਂ ਸਿਲੈਕਟ ਕਰ ਸਕਦੇ ਹੋ ਜੀ, ਤੁਸੀਂ ਕਿਹੜੇ ਮਰਜ਼ੀ ਟਾਈਮ ਫਰੇਮ ਤੇ ਦੇਖ ਰਹੇ ਹੋ ਮਾਰਕੀਟ ਨੂੰ, ਜੇਕਰ ਤੁਸੀਂ ਇੰਟਰਾਡੇ ਦੇ ਵਿੱਚ ਕੰਮ ਕਰ ਰਹੇ ਹੋ ਤਾਂ ਤੁਸੀਂ ਪੰਜ ਮਿੰਟ ਜਾਂ ਪੰਦਰਾਂ ਮਿੰਟਾਂ ਤੇ ਕੰਮ ਕਰਦੇ ਹੋਵੋਗੇ। ਪਰ ਹੁਣ ਆਪਾਂ ਨੇ ਕੀ ਕਰਨਾਗਾ, ਵਨ ਡੇ ਤੇ ਚਾਰਟ ਲਗਾਉਣਾ ਜੀ। ਜਿਵੇਂ ਇੱਕ ਵਾਰ ਮੈਂ ਹਨਾ ਤੁਹਾਨੂੰ ਸ਼ੁਰੂ ਤੋਂ ਕਰਕੇ ਦਿਖਾ ਦਿੰਨਾਗਾ। ਦੇਖੋ, ਇਸ ਤਰ੍ਹਾਂ ਵਨ ਡੇ ਦਾ ਚਾਰਟ ਆ ਜਾਏਗਾ। ਇਹਨੂੰ ਤੁਸੀਂ ਥੋੜ੍ਹਾ ਜਿਹਾ ਛੋਟਾ ਵੱਡਾ ਸਾਈਜ਼ ਇਹਦਾ ਇੱਥੋਂ ਕਰ ਸਕਦੇ ਹੋ ਜੀ, ਤਾਂ ਜੋ ਤੁਹਾਨੂੰ ਦੇਖਣ ਲਈ ਬੈਕ ਪੁਰਾਣਾ ਦੇਖਣ ਲਈ ਆਸਾਨੀ ਹੋ ਸਕੇ, ਤੇ ਜਾਂ ਫਿਰ ਇੱਥੋਂ ਨੀਚੋਂ ਇਹਦਾ ਸਾਈਜ਼ ਥੋੜ੍ਹਾ ਬਹੁਤਾ ਘਟਾ ਵਧਾ ਸਕਦੇ ਹੋ। ਠੀਕ ਹੈ ਜੀ। ਹੁਣ ਆਪਾਂ ਨੇ ਕਰਨਾ ਕੀ ਹੁੰਦਾ ਜੀ, ਜਦੋਂ ਵੀ ਤੁਸੀਂ ਨੇ ਇੱਕ ਦਿਨ ਦਾ ਚਾਰਟ ਖੋਲ੍ਹ ਲਿਆ, ਇੱਕ ਦਿਨ ਦਾ ਚਾਰਟ ਓਪਨ ਹੋ ਗਿਆ, ਆਹ ਤਾਂ ਮੰਨ ਲਓ ਕੱਲ੍ਹ ਵਾਲੀ ਕੈਂਡਲ ਹੋ ਗਈ ਗ੍ਰੀਨ ਰੈੱਡ ਰੈੱਡ ਕੈਂਡਲ ਕੱਲ੍ਹ ਵਾਲੀ ਹੋ ਗਈ, ਤੇ ਆਹ ਉਸ ਤੋਂ ਇੱਕ ਦਿਨ ਪਹਿਲਾਂ ਵਾਲੀ ਹੋ ਗਈ। ਤੁਸੀਂ ਨੇ ਕਰਨਾ ਕੀ ਹੁੰਦਾ ਜੀ, ਆਪਾਂ ਨੇ ਜਿੱਥੇ ਮਾਰਕੀਟ ਨੂੰ ਜਿੱਦੇ ਦੇਖ ਰਹੇ ਹਾਂਗੇ, ਮੰਨ ਲਓ ਅੱਜ ਮਾਰਕੀਟ ਦੇਖ ਰਿਹਾ ਤਾਂ ਇਸ ਕੈਂਡਲ ਤੇ ਲੇਬਲ ਲਾਵਾਂਗੇ ਜੀ। ਹੁਣ ਆਪਾਂ ਤੁਹਾਨੂੰ ਹਨਾ ਲੈਵਲ ਕੱਢਣਾ ਸਿਖਾ ਰਹੇ ਹਾਂ, ਤਾਂ ਆਪਾਂ ਇਸ ਤੋਂ ਇੱਕ ਦਿਨ ਪਹਿਲਾਂ ਵਾਲੀ ਕੈਂਡਲ ਤੇ ਹੋਰੀਜੈਂਟਲ ਲਾਈਨ ਲਗਾਵਾਂਗੇ। ਹੋਰੀਜੈਂਟਲ ਲਾਈਨ ਲਗਾਉਣੀ ਕਿੱਥੇ ਹੁੰਦੀ ਹੈ ਜੀ? ਆਹ ਜਿਹੜੀ ਕੈਂਡਲ ਡੋਜੀ ਟਾਈਪ ਕੈਂਡਲ ਬਣੀ ਹੋਈ ਆ, ਜਿਹਦੇ ਉੱਤੇ ਮੈਂ ਕਲਸਰ ਘੁਮਾ ਰਿਹਾ, ਇਹਦੇ ਹਾਈ ਤੇ ਲੋ ਨੂੰ ਮਾਰਕ ਕਰ ਲੈਣਾ ਹੁੰਦਾ ਜੀ। ਤੁਸੀਂ ਇੱਥੇ ਜਾਓਗੇ ਹੋਰੀਜੈਂਟਲ ਲਾਈਨ ਤੇ, ਹੋਰੀਜੈਂਟਲ ਲਾਈਨ ਨੂੰ ਹਾਈ ਤੇ ਲੋ ਮਾਰਕ ਕਰ ਲੈਣਾ ਜੀ ਇਹਦਾ। ਦੇਖੋ, ਆਪਾਂ ਇੱਕ ਦਿਨ ਪਹਿਲਾਂ ਦੀ ਗੱਲ ਕਰ ਰਹੇ ਹਾਂਗੇ, ਆਹ ਕੈਂਡਲ ਤਾਂ ਰੈੱਡ ਤਾਂ ਬਾਅਦ ਦੇ ਵਿੱਚ ਬਣੀ ਹੈਗੀ, ਪਹਿਲਾਂ ਆਪਾਂ ਨੇ ਇਸੇ ਕੈਂਡਲ ਨੂੰ ਇੱਕ ਦਿਨ ਪਹਿਲਾਂ ਵਾਲੀ ਕੈਂਡਲ ਆ ਜਿਹੜੀ ਉਹਨੂੰ ਮਾਰਕ ਕਰਕੇ ਰੱਖ ਲਿਆ ਹੈ ਦੋਨਾਂ ਸਾਈਡਾਂ ਤੇ, ਹਾਈ ਤੇ ਲੋ ਤੇ। ਠੀਕ ਹੈ ਜੀ। ਇਸ ਤਰ੍ਹਾਂ ਹਾਈ ਤੇ ਲੋ ਨੂੰ ਜਦੋਂ ਆਪਾਂ ਮਾਰਕ ਕਰ ਲਿਆ ਤਾਂ ਆਪਾਂ ਨੂੰ ਨੈਕਸਟ ਡੇ ਮਾਰਕੀਟ ਦੀ ਮੂਵਮੈਂਟ ਸਮਝ ਆਉਣ ਲੱਗ ਜਾਂਦੀ ਹੈ। ਜਿਵੇਂ ਹੁਣ ਤੁਸੀਂ ਇਸੇ ਚਾਰਟ ਨੂੰ ਹਾਈ ਤੇ ਲੋ ਤੇ ਆਪਣੇ ਹੋਰੀਜੈਂਟਲ ਲਾਈਨ ਲਗਾ ਲਈ, ਹੁਣ ਇਸੇ ਚਾਰਟ ਨੂੰ ਆਪਾਂ ਨੇ ਕਰਨਾ ਕੀ ਹੈ ਜੀ, ਥੋੜ੍ਹਾ ਜਿਹਾ ਪੰਜ ਮਿੰਟਾਂ ਦੇ ਵਿੱਚ ਕਨਵਰਟ ਕਰਨਾਗਾ। ਦੇਖੋ, ਕਿਉਂਕਿ ਆਪਾਂ ਕੰਮ ਇੰਟਰਾਡੇ ਦੇ ਵਿੱਚ ਕਰ ਰਹੇ ਹਾਂਗੇ, ਇੰਟਰਾਡੇ ਦੇ ਵਿੱਚ ਕੰਮ ਕਰਨ ਲਈ ਇੱਕ ਦਿਨ ਪਹਿਲਾਂ ਵਾਲੀ ਕੈਂਡਲ ਦੇ ਹਾਈ ਲੋ ਨੂੰ ਮਾਰਕ ਕਰਨਾ ਤੇ ਉਸ ਤੋਂ ਬਾਅਦ ਉਹਨੂੰ ਪੰਜ ਮਿੰਟਾਂ ਦੇ ਵਿੱਚ ਤਬਦੀਲ ਕਰ ਲੈਣਾ ਚਾਰਟ ਨੂੰ। ਪੰਜ ਮਿੰਟਾਂ ਦੇ ਵਿੱਚ ਜਦੋਂ ਚਾਰਟ ਨੂੰ ਤਬਦੀਲ ਕਰਾਂਗੇ ਤਾਂ ਇਸ ਤਰ੍ਹਾਂ ਦਾ ਕੁਝ ਆਏਗਾ। ਇੱਥੋਂ ਤੁਸੀਂ ਥੋੜ੍ਹਾ ਜਿਹਾ ਚਾਰਟ ਦਾ ਸਾਈਜ਼ ਆ ਜਿਹੜਾ ਉਹਨੂੰ ਵੱਡਾ ਛੋਟਾ ਵੀ ਕਰ ਸਕਦੇ ਹੋ ਜੀ। ਠੀਕ ਹੈ ਜੀ। ਇਸ ਤਰ੍ਹਾਂ ਦਾ ਪੰਜ ਮਿੰਟਾਂ ਵਾਲਾ ਚਾਰਟ ਸ਼ੋਅ ਹੋਵੇਗਾ ਆਪਾਂ ਨੂੰ। ਤੇ ਹੁਣ ਆਪਾਂ ਨੇ ਦੇਖਣਾ ਕੀ ਹੈ ਵੀ ਮਾਰਕੀਟ ਕਿੱਥੋਂ ਓਪਨ ਹੋਈ ਹੈ ਆਪਣੀ। ਮਾਰਕੀਟ ਓਪਨ ਹੋਈ ਹੈ ਜੀ ਇੱਥੋਂ। ਠੀਕ ਹੈ ਜੀ। ਇੱਥੋਂ ਓਪਨ ਹੋਣ ਦੇ ਕਾਰਨ ਆਪਾਂ ਲੈਵਲ ਕੱਢ ਕੇ ਕਿਸ ਤਰ੍ਹਾਂ ਪੈਸਾ ਕਮਾ ਸਕਦੇ ਹਾਂ, ਹੁਣ ਉਹਦੇ ਬਾਰੇ ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਜਿਹੜੇ ਲੈਵਲ ਆਪਣੇ ਕੱਢੇ ਹੋਏ ਨੇ, ਆਹ ਲਾਈਨ ਦੇ ਉੱਪਰ ਮਾਰਕੀਟ ਕਾਫੀ ਟਾਈਮ ਰੁਕੀ ਹੋਈ ਹੈਗੀ ਹੋਰੀਜੈਂਟਲ ਲਾਈਨ ਦੇ ਉੱਪਰ। ਤੇ ਜੇਕਰ ਹੁਣ ਤੁਸੀਂ ਇੱਥੋਂ ਮਾਰਕੀਟ ਡਾਊਨ ਸਾਈਡ ਚੱਲ ਰਹੀ ਆ, ਜਾਂ ਇੱਥੇ ਵੀ ਇੱਥੋਂ ਜਿਵੇਂ ਹੀ ਆਹ ਚੈਨਲ ਦਾ ਇਹਨੇ ਬ੍ਰੇਕ ਆਊਟ ਕਰਿਆ, ਤੁਸੀਂ ਡਾਊਨ ਸਾਈਡ ਦੀ ਐਂਟਰੀ ਬਣਾਉਣ ਬਾਰੇ ਸੋਚ ਰਹੇ ਹੋਗੇ, ਤੇ ਇੱਥੋਂ ਤੁਹਾਨੂੰ ਮੈਂ ਪ੍ਰੋਪਰ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਇੱਥੋਂ ਜਿਵੇਂ ਹੀ ਤੁਸੀਂ ਇਸ ਚੈਨਲ ਦੇ ਵਿੱਚੋਂ ਮਾਰਕੀਟ ਇਸ ਚੈਨਲ ਦੇ ਵਿੱਚੋਂ ਮਾਰਕੀਟ ਡਾਊਨ ਸਾਈਡ ਨੂੰ ਨਿਕਲੀ, ਤਾਂ ਆਪਾਂ ਡਾਊਨ ਸਾਈਡ ਦੀ ਐਂਟਰੀ ਬਣਾਉਣੇ ਆ, ਜਾਂ ਫਿਰ ਕੋਈ ਕੈਂਡਲ ਕਨਫਰਮੇਸ਼ਨ ਦੇ ਰਹੀ ਆ ਆਪਾਂ ਨੂੰ, ਜਾਂ ਕੋਈ ਇੰਡੀਕੇਟਰ ਜਿਹੜੇ ਜਿਹੜੇ ਤੁਸੀਂ ਅੱਗੇ ਸਿੱਖੋਗੇ, ਕਿਸੇ ਵੀ ਤਰੀਕੇ ਨਾਲ ਤੁਹਾਨੂੰ ਕਿਸੇ ਪਾਸੋਂ ਇੰਡੀਕੇਟ ਹੋ ਰਿਹਾ ਵੀ ਮਾਰਕੀਟ ਡਾਊਨ ਸਾਈਡ ਜਾਊਗੀ, ਤਾਂ ਆਪਾਂ ਡਾਊਨ ਸਾਈਡ ਦੀ ਐਂਟਰੀ ਬਣਾ ਲੈਂਦੇ ਹਾਂ ਜੀ। ਆਪਾਂ ਡਾਊਨ ਸਾਈਡ ਦੀ ਐਂਟਰੀ ਬਣਾ ਕੇ ਆਪਾਂ ਨੂੰ ਲਗਾਤਾਰ ਮਾਰਕੀਟ ਕਿਤੇ ਅਪ ਕਦੇ ਡਾਊਨ ਜਾਂਦੀ ਜਾਂਦੀ ਆਪਾਂ ਨੂੰ ਡਾਊਨ ਸਾਈਡ ਦਾ ਵਧੀਆ ਉਰੇ ਆ ਕੇ ਵਧੀਆ ਪ੍ਰੋਫਿਟ ਦੇ ਰਹੀ ਸੀ। ਵਧੀਆ ਮਤਲਬ ਜਿਵੇਂ ਅਸੀਂ ਵੀ ਕੱਲ੍ਹ ਟਰੇਡ ਕਰੀ, ਇੱਕ ਲੋਟ ਨਾਲ ਸਤਾਈ ਸਤਾਈ ਸੌ ਰੁਪਇਆ ਉਰੇ ਬਣ ਰਿਹਾ ਸੀਗਾ। ਜਿਹੜੇ ਆਪਣੇ ਆਫਲਾਈਨ ਵਾਲੇ ਸਟੂਡੈਂਟ ਸੀ ਉਹਨਾਂ ਵਿੱਚੋਂ ਟਰੇਡ ਕਰਵਾਈ ਸੀ, ਇੱਕ ਇੱਕ ਲੋਟ 'ਤੇ ਸਤਾਈ ਸਤਾਈ ਸੌ ਰੁਪਇਆ ਉਰੇ ਤੱਕ ਬਣ ਰਿਹਾ ਸੀਗਾ। ਅਤੇ ਉਹ ਕੀ ਕਰਦੇ ਨੇ ਨਵੇਂ ਪਰਸਨ, ਕੀ ਹੁੰਦਾ ਜੀ, ਜਦੋਂ ਨਾ ਆਪਾਂ ਨੂੰ ਇੱਕ ਲੋਟ 'ਤੇ ਚਾਰ ਹਜ਼ਾਰ ਪੰਤਾਲੀ ਸੌ ਰੁਪਇਆ ਲਾ ਕੇ ਤਿੰਨ ਹਜ਼ਾਰ ਦੇ ਲਗਭਗ ਬਣ ਰਿਹਾ, ਤਾਂ ਉਹਨਾਂ ਦੇ ਮਨ ਦੇ ਵਿੱਚ ਲਾਲਚ ਹੋ ਜਾਂਦਾ ਵੀ ਮਾਰਕੀਟ ਹੋਰ ਵੀ ਕ੍ਰੈਸ਼ ਹੋਊਗੀ। ਪਰ ਆਪਣੇ ਤੁਸੀਂ ਹੁਣ ਸਿੱਖ ਰਹੇ ਹੋਗੇ, ਤੁਸੀਂ ਸਿੱਖਣ ਦਾ ਕਾਰਨ ਕੀ ਹੈ ਤੁਹਾਡਾ ਜੀ? ਤੁਸੀਂ ਇੱਥੇ ਇਸ ਲੈਵਲ 'ਤੇ ਨਿਕਲ ਸਕਦੇ ਸੀ, ਕਿਉਂਕਿ ਤੁਹਾਨੂੰ ਇੱਥੇ ਪਤਾ ਲੱਗ ਗਿਆ ਸੀ, ਪਹਿਲਾਂ ਹੀ ਆਪਣੇ ਹੋਰੀਜੈਂਟਲ ਲਾਈਨ ਲਗਾ ਕੇ ਰੱਖੀ ਹੋਈ ਸੀ ਵੀ ਇੱਥੇ ਕੋਈ ਨਾ ਕੋਈ ਕਾਰਨ ਆ ਮਾਰਕੀਟ ਰਿਵਰਸ ਹੋ ਸਕਦੀ ਆ। ਠੀਕ ਹੈ ਜੀ। ਕਾਰਨ ਕੀ ਹੁੰਦਾ ਜੀ, ਇੱਥੇ ਆਪਾਂ ਪ੍ਰੋਫਿਟ ਬੁੱਕ ਕਰ ਸਕਦੇ ਸੀ ਆਪਣਾ। ਜੇ ਆਪਾਂ ਪ੍ਰੋਫਿਟ ਬੁੱਕ ਨਹੀਂ ਕਰਦੇ, ਮਾਰਕੀਟ ਇੱਥੇ ਤੱਕ ਗਈ ਤੇ ਉਸ ਨੇ ਆਪਣਾ ਪ੍ਰੋਫਿਟ ਸਾਰਾ ਹੀ ਖਤਮ ਕਰ ਦੇਣਾ ਸੀਗਾ। ਤੇ ਨਾਲ ਦੀ ਨਾਲ ਇਸੇ ਲੇਵਲ ਜਿਵੇਂ ਇੱਥੇ ਹੁਣ ਤੁਸੀਂ ਦੇਖ ਸਕਦੇ ਹੋ, ਇੱਥੋਂ ਕਿਸੇ ਵੀ ਕੈਂਡਲ ਕਰਕੇ ਜਾਂ ਤੁਸੀਂ ਕੱਲ੍ਹ ਵਾਲਾ ਹਾਈ ਤੀ ਜਿਹੜਾ ਲੋ, ਇਹਦਾ ਹਾਈ ਲੋ ਬ੍ਰੇਕ ਹੋਣ 'ਤੇ ਕਿਸੇ ਵੀ ਤਰੀਕੇ ਨਾਲ ਤੁਹਾਨੂੰ ਕਨਫਰਮੇਸ਼ਨ ਮਿਲਦੀ ਆ, ਤੁਸੀਂ ਡਾਊਨ ਸਾਈਡ ਵਾਲਾ ਟਰੇਡ ਕਰਦੇ ਹੋ, ਤਾਂ ਇੱਥੇ ਆ ਕੇ ਤੁਸੀਂ ਇਸ ਲੈਵਲ 'ਤੇ ਆਪਣਾ ਪ੍ਰੋਫਿਟ ਬੁੱਕ ਕਰ ਲੈਣਾ ਹੁੰਦਾ ਜੀ। ਕਿਉਂਕਿ ਜੇਕਰ ਉਰੇ ਪ੍ਰੋਫਿਟ ਬੁੱਕ ਨਹੀਂ ਕਰਾਂਗੇ ਤਾਂ ਇੱਥੋਂ ਜੇ ਮਾਰਕੀਟ ਕੁਝ ਟਾਈਮ ਕੰਸੋਲੀਡੇਟ ਹੋ ਕੇ ਦੁਬਾਰਾ ਰਿਵਰਸ ਕਰਦੀ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਲਾਸ ਹੋ ਜਾਣਾ ਸੀਗਾ। ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਅੱਗੇ ਵੀ, ਜ਼ਰੂਰੀ ਨਹੀਂ ਵੀ ਆਪਣੇ ਇੱਕ ਦਿਨ ਦਾ ਹੀ ਕੱਢਣਾ, ਤੁਸੀਂ ਇਸ ਨੂੰ ਦੁਬਾਰਾ ਇੱਕ ਦਿਨ 'ਤੇ ਲਾਓ। ਮੈਂ ਤੁਹਾਨੂੰ ਹੋਰ ਵੀ ਦੱਸਦਾ ਵੀ ਤੁਸੀਂ ਹੋਰ ਵੀ ਅੱਗੇ ਤੱਕ ਕਿਵੇਂ ਜਾ ਸਕਦੇ ਹੋ। ਠੀਕ ਹੈ ਜੀ। ਆਪਾਂ ਨੇ ਚਾਰਟ ਨੂੰ ਇੱਕ ਦਿਨ 'ਤੇ ਲਗਾ ਲਿਆ, ਥੋੜ੍ਹਾ ਜਿਹਾ ਰੀਫਰੈਸ਼ ਕਰਨ ਦੀ ਲੋੜ ਪਊ, ਰਾਤ ਵੀ ਇਹੀ ਪ੍ਰੋਬਲਮ ਆ ਰਹੀ ਸੀ। ਚਾਰਟ ਨੂੰ ਦੁਬਾਰਾ ਤੋਂ ਇੱਕ ਦਿਨ 'ਤੇ ਲਾਉਣ ਦੀ ਲੋੜ ਨਹੀਂ, ਤੁਸੀਂ ਪਹਿਲਾਂ ਇੱਕ ਵਾਰੀ ਦੇ ਵਿੱਚ ਵੀ ਕਰ ਸਕਦੇ ਹੋ, ਕਿਉਂਕਿ ਮੈਂ ਤੁਹਾਨੂੰ ਸਿਰਫ ਸਮਝਾਉਣ ਦੇ ਲਈ ਹੈ ਨਾ ਬਰੀਕੀ ਨਾਲ ਸਮਝਾ ਰਿਹਾ। ਜਿਵੇਂ ਆਪਾਂ ਨੇ ਇੱਕ ਦਿਨ 'ਤੇ ਇਹ ਲਾਈਨ ਲਗਾ ਲਈ ਸੀਗੀ ਇੱਕ ਦਿਨ ਇਦੋਂ ਪਹਿਲਾਂ ਵਾਲੀ 'ਤੇ, ਅਤੇ ਇਦੋਂ ਬਾਅਦ ਆਪਾਂ ਹੋਰ ਵੀ ਲਾਈਨਾਂ ਲਗਾ ਸਕਦੇ ਸੀ। ਉਹ ਲਾਈਨਾਂ ਕਿਵੇਂ ਲਗਾਉਣੀ ਹੁੰਦੀਆਂ ਨੇ, ਜਿੱਥੇ ਮਾਰਕੀਟ ਇਦੋਂ ਪਹਿਲਾਂ ਵੀ ਰੁਕੀ ਆ ਸਵਿੰਗ ਦੇ ਵਿੱਚ ਦੋ ਚਾਰ ਦਿਨ ਪਹਿਲਾਂ, ਦੇਖੋ ਇੱਥੇ ਦਾ ਹਾਈ ਇੱਕ 'ਤੇ ਇੱਥੇ ਪਹਿਲਾਂ ਰੁਕੀ ਹੋਈ ਸੀਗੀ, ਅਤੇ ਹੁਣ ਇੱਕ ਲੋ 'ਤੇ ਵੀ ਲਗਾ ਲਓ, ਆਹ ਲੋ ਆ ਜਿਹੜਾ ਇਹਦਾ ਮਜ਼ਬੂਤ ਲੋ ਆ। ਠੀਕ ਹੈ ਜੀ। ਹੋਰ ਵੀ ਥੱਲੇ ਜਿੰਨੀ ਤੁਹਾਡੀ ਕਨਫਰਮੇਸ਼ਨ ਵੱਧ ਸਕਦੀ ਆ, ਤੁਸੀਂ ਉਸੇ ਤਰ੍ਹਾਂ ਹੋਰੀਜੈਂਟਲ ਲਾਈਨਾਂ ਲਗਾ ਕੇ ਮਾਰਕੀਟ ਦੇ ਵਿੱਚ ਰੁਕ ਸਕਦੇ ਹੋ ਜੀ। ਦੇਖੋ ਇਸ ਤਰ੍ਹਾਂ ਹੁਣ ਇਹ ਲਾਈਨਾਂ ਨੇ ਜਿਹੜੀਆਂ ਲੱਗ ਚੁੱਕੀਆਂ ਨੇ, ਆਪਾਂ ਫੇਰ ਚਾਰਟ ਨੂੰ ਪੰਜ ਮਿੰਟਾਂ 'ਤੇ ਕਨਵਰਟ ਕਰਾਂਗੇ। ਇੱਥੇ ਕਾਫੀ ਵੀਰ ਕਨਫਿਊਜ਼ ਨਾ ਹੋਣ, ਵੀਡੀਓ ਨੂੰ ਵਾਰ-ਵਾਰ ਦੇਖਣ ਤਾਂ ਜੋ ਤੁਹਾਨੂੰ ਪਤਾ ਲੱਗ ਜੇ ਪ੍ਰੋਪਰ ਤੌਰ 'ਤੇ। ਦੇਖੋ ਆਹ ਜਿਹੜੀ ਮਾਰਕੀਟ ਚੱਲ ਰਹੀ ਆ, ਇਹ ਤਾਂ ਬਾਅਦ ਦੇ ਵਿੱਚ ਚੱਲੀ ਆ ਨਾ, ਆਪਾਂ ਲੈਵਲ ਤਾਂ ਪਹਿਲਾਂ ਹੀ ਕੱਢੇ ਹੋਏ ਸੀਗੇ। ਲੈਵਲ ਤਾਂ ਆਪਾਂ ਨੇ ਮੰਨ ਲਓ ਇੱਕ ਦਿਨ ਪਹਿਲਾਂ ਹੀ ਕੱਢ ਲਏ ਮਾਰਕੀਟ ਓਪਨ ਹੋਣ ਤੋਂ। ਠੀਕ ਹੈ ਜੀ। ਇੱਥੇ ਕੀ ਹੋਇਆ, ਜਿਵੇਂ ਹੀ ਤੁਸੀਂ ਨੇ ਉੱਪਰੋਂ ਟਰੇਡ ਬਣਾਈ ਤਾਂ ਇੱਥੇ ਆਪਣਾ ਪ੍ਰੋਫਿਟ ਬੁੱਕ ਕਰਿਆ ਜੀ, ਅਤੇ ਦੁਬਾਰਾ ਜਦੋਂ ਤੁਹਾਨੂੰ ਸਿਗਨਲ ਮਿਲਿਆ ਡਾਊਨ ਸਾਈਡ ਦਾ ਤਾਂ ਆਪਾਂ ਇੱਥੋਂ ਟਰੇਡ ਲੈ ਕੇ ਉਰੇ ਤੱਕ ਆਪਣੇ ਪ੍ਰੋਫਿਟ ਬੁੱਕ ਕਰਿਆ।
ਕਿਉਂਕਿ ਆਪਣੇ ਲੈਵਲ ਤੇ ਮਾਰਕੀਟ ਆ ਚੁੱਕੀ ਸੀਗੀ। ਤੇ ਦੁਬਾਰਾ ਫੇਰ ਜਦੋਂ ਇੱਥੇ ਬ੍ਰੇਕ ਹੋਈ ਮਾਰਕੀਟ, ਤਾਂ ਇੱਥੇ ਦੇਖੋ ਆਪਣੇ ਲੈਵਲ ਤੇ ਮਾਰਕੀਟ ਬਿਲਕੁਲ ਲੈਵਲਾਂ ਨੂੰ ਟੱਚ ਕਰਦੀ ਆ ਰਹੀ ਸੀ। ਇਸੇ ਤਰ੍ਹਾਂ ਤੁਸੀਂ ਹੈ ਨਾ ਮਾਰਕੀਟ ਦੇ ਵਿੱਚੋਂ ਪ੍ਰੋਫਿਟ ਬੁੱਕ ਕਰ ਸਕਦੇ ਹੋ। ਜ਼ਰੂਰੀ ਨਹੀਂ ਹੁੰਦਾ ਵੀ ਤੁਸੀਂ ਇੱਥੋਂ ਲੈ ਕੇ ਐਂਡ ਤੱਕ ਹੀ ਵੇਟ ਕਰਨੀ ਹੈਗੀ। ਆਪਾਂ ਛੋਟੇ ਛੋਟੇ ਪ੍ਰੋਫਿਟ ਬੁੱਕ ਕਰਕੇ ਮਾਰਕੀਟ ਵਿੱਚੋਂ ਪੈਸਾ ਕਮਾਉਣਾ ਹੁੰਦਾਗਾ। ਇੱਕ ਚੀਜ਼ ਹੋਰ ਵੀ ਧਿਆਨ ਰੱਖਿਆ ਕਰੋ, ਕਿਉਂਕਿ ਇਹ ਲੈਵਲਾਂ ਦਾ ਕੰਮ ਕੀ ਹੁੰਦਾ ਜੀ? ਲੈਵਲਾਂ ਦਾ ਕੰਮ ਹੁੰਦਾ ਜਿੱਥੇ ਆਪਣੇ ਕੋਈ ਨਾ ਕੋਈ ਉਰੇ ਮਾਰਕੀਟ ਕੰਸੋਲੀਡੇਟ ਕਰੀ ਹੋਈ ਆ। ਜੇਕਰ ਮਾਰਕੀਟ ਇਸੇ ਲਾਈਨ ਦੇ ਉੱਪਰ ਕੰਸੋਲੀਡੇਟ ਕਰਕੇ ਉੱਪਰ ਨੂੰ ਬ੍ਰੇਕ ਕਰਦੀ, ਤਾਂ ਮਾਰਕੀਟ ਨੇ ਅਪ ਸਾਈਡ ਵੱਲ ਵੀ ਬਹੁਤ ਜ਼ਿਆਦਾ ਮੂਵਮੈਂਟ ਆਪਾਂ ਨੂੰ ਦੇਣੀ ਸੀ, ਠੀਕ ਹੈ ਜੀ। ਤੇ ਇੱਥੇ ਹੁੰਦਾ ਕੀ ਹੈਗਾ, ਜਿਹੜੇ ਇੱਥੇ ਮੰਨ ਲਓ ਸੈਲਰ ਬੈਠੇ ਨੇਗੇ, ਉਹ ਮਾਰਕੀਟ ਨੂੰ ਡਾਊਨ ਸਾਈਡ ਤੇ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ ਨੇ, ਉਹ ਕਿੱਥੇ ਤੱਕ ਉਹਨਾਂ ਦਾ ਫਾਹ ਪੈਂਦਾ ਉਹ ਲੈ ਕੇ ਜਾਂਦੇ ਨੇ। ਤੇ ਇੱਥੇ ਕੀ ਹੁੰਦਾ, ਜਿਹੜਾ ਆਪਣੀ ਇਹ ਉਰੇ ਲਾਈਨ ਲੱਗੀ ਹੋਈ ਆ, ਇੱਥੋਂ ਮਾਰਕੀਟ ਨੂੰ ਬਾਇਰ ਨੇ ਜਿਹੜੇ ਉੱਪਰ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ ਨੇ ਨਾ। ਇਸੇ ਤਰ੍ਹਾਂ ਫਾਈਟ ਦੇ ਵਿੱਚ ਜਿਹੜੇ ਦਾ ਵੀ ਪ੍ਰੈਸ਼ਰ ਜ਼ਿਆਦਾ ਬਣ ਜਾਂਦਾ ਗਾ, ਉਹ ਮਾਰਕੀਟ ਨੂੰ ਉਸੇ ਅਕੋਰਡਿੰਗ ਧੱਕ ਕੇ ਲੈ ਜਾਂਦਾ। ਹੁਣ ਜਿਵੇਂ ਦੇਖ ਸਕਦੇ ਹੋ ਇੱਥੇ ਆ ਜਿਹੜਾ ਇਹ ਸਪੋਰਟ ਆ ਜਿਹੜੀ, ਇਹ ਇੱਕੀ ਹਜ਼ਾਰ ਪੰਜ ਸੌ ਦੀ ਸਪੋਰਟ ਆ, ਜਿਹੜੀ ਕਿ ਇੱਕ ਸਾਈਕੋਲੋਜੀ ਪੁਆਇੰਟ ਪੁਆਇੰਟ ਹੁੰਦਾ ਜੀ, ਜਿਵੇਂ ਤੁਸੀਂ ਮੰਨ ਗੋਲਡਨ ਪੁਆਇੰਟ ਵੀ ਕਹਿ ਦਿੰਦੇ ਨੇ ਇਹਨੂੰ। ਇੱਕੀ ਪੰਜ ਸੌ ਵਾਲਾ ਹੁੰਦਾ ਜਿਹੜਾ, ਜਾਂ ਪੂਰਾ ਬਾਈ ਹਜ਼ਾਰ ਵਾਲਾ, ਜਾਂ ਪੂਰਾ ਇੱਕੀ ਹਜ਼ਾਰ ਵਾਲਾ ਨਾ, ਪੰਜ ਪੰਜ ਸੌ ਦੇ ਪੁਆਇੰਟ ਨਾਲ ਗੈਪ ਨਾਲ ਹੁੰਦੇ ਨੇ ਜਿਹੜੇ। ਇਹ ਬਹੁਤ ਹੀ ਤਕੜੀ ਸਪੋਰਟ ਹੁੰਦੀ ਆ, ਇੱਥੇ ਇਹਨੂੰ ਤੋੜਨਾ ਬਹੁਤ ਮੁਸ਼ਕਲ ਸੀਗਾ। ਕੱਲ੍ਹ ਮਾਰਕੀਟ ਕਾਫੀ ਵਾਰ ਇਸ 'ਤੇ ਰੀਟੈਸਟ ਕਰੀ ਪਰ ਬ੍ਰੇਕ ਨਹੀਂ ਕਰ ਪਾਈ, ਹੈ ਨਾ। ਦੇਖਦੇ ਹਾਂ, ਚਲੋ ਅੱਜ ਦੀ ਮਾਰਕੀਟ ਦੇ ਵਿੱਚ ਦੇਖਦੇ ਹਾਂ ਕੀ ਹੁੰਦਾ। ਹੁਣ ਤੁਸੀਂ ਨੇ ਕਰਨਾ ਕੀ ਹੈ ਜੀ, ਅੱਜ ਦੀ ਮਾਰਕੀਟ ਦੇ ਵਿੱਚ ਇਹ ਆਪਾਂ ਪੁਰਾਣੀਆਂ ਸਾਰੀਆਂ ਹੀ ਕੈਂਡਲਾਂ ਨੂੰ ਆਪਾਂ ਇੱਕ ਵਾਰ ਕੱਟ ਕਰ ਦਿੰਨੇ ਆ ਤੇ ਤੁਹਾਨੂੰ ਅੱਜ ਦੀ ਮਾਰਕੀਟ ਦੇ ਅਕੋਰਡਿੰਗ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਵੀ ਅੱਜ ਵਾਲੀ ਤੇ ਆਪਾਂ ਨੇ ਕਿਵੇਂ ਲਾਈਨਾਂ ਡਰਾਅ ਕਰਨੀਆਂ ਨੇਗੀਆਂ, ਕਿਵੇਂ ਹੋਰੀਜੈਂਟਲ ਲਾਈਨਾਂ ਡਰਾਅ ਕਰਨੀਆਂ ਨੇ। ਦੇਖੋ ਜਿਵੇਂ ਹੁਣ ਅੱਜ ਨੌ ਤਰੀਕ ਨੂੰ ਮਾਰਕੀਟ ਓਪਨ ਹੋਣੀ ਆ, ਤੁਸੀਂ ਨੇ ਸਭ ਤੋਂ ਪਹਿਲਾਂ ਆਪਣਾ ਮਾਰਕ ਕਰ ਲੈਣਾਗਾ ਕੱਲ੍ਹ ਵਾਲੀ ਕੈਂਡਲ, ਜਿਹੜੀ ਆਹ ਵਾਲੀ ਕੈਂਡਲ ਬਣੀ ਆ, ਠੀਕ ਹੈ ਜੀ। ਤੇ ਡਾਊਨ ਸਾਈਡ ਤੇ ਵੀ ਐਂਟਰੀ ਲਾ ਲੈਣੀ ਹੈ ਤੇ ਦੇਖੋ ਇਸ ਤਰ੍ਹਾਂ ਮਾਰਕ ਕਰ ਲੈਣਾ ਜੀ। ਹੁਣ ਤੁਸੀਂ ਨੇ ਵਿੱਚ ਵਿਚਾਲੇ ਵੀ ਦੇਖੋ, ਆਪਾਂ ਨੂੰ ਪਤਾ ਵੀ ਇੱਥੇ ਸਪੋਰਟ ਤੇ ਰੈਜ਼ਿਸਟੈਂਸ ਬਣ ਰਹੀ ਹੈਗੀ, ਲਾਈਨਾਂ ਜਿੰਨੀਆਂ ਜ਼ਿਆਦਾ ਲਗਾ ਲਓਗੇ ਉਨਾ ਹੀ ਤੁਹਾਨੂੰ ਕਨਫਰਮੇਸ਼ਨ ਵਧੂਗੀ, ਤੁਸੀਂ ਉਨਾ ਹੀ ਜਲਦੀ ਮਾਰਕੀਟ ਦੇ ਵਿੱਚੋਂ ਐਗਜ਼ਿਟ ਤੇ ਪ੍ਰੋਫਿਟ ਬੁੱਕ ਕਰਕੇ ਮਾਰਕੀਟ ਵਿੱਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰੋਗੇ। ਇਹ ਹੁੰਦਾ ਜੀ ਪੂਰੇ ਦਿਨ ਦੀ ਕੈਂਡਲ ਆ ਇਹ ਆਪਣੀ ਲਗਾਈ ਹੋਈ, ਪੂਰੇ ਦਿਨ ਦੀ ਕੈਂਡਲ ਤੇ ਮਾਰਕੀਟ ਕਿੱਥੋਂ ਕਿੱਥੋਂ ਰਿਵਰਸ ਕਰ ਸਕਦੀ ਆ, ਠੀਕ ਹੈ ਜੀ। ਤੇ ਆਪਾਂ ਡਾਊਨ ਸਾਈਡ ਵੱਲ ਹੋਰ ਵੀ ਜ਼ਿਆਦਾ ਲਗਾਉਣ ਦੀ ਕੋਸ਼ਿਸ਼ ਕਰਾਂਗੇ। ਹੁਣ ਇਹਨੂੰ ਆਪਣੇ ਪੰਜ ਮਿੰਟਾਂ ਦੇ ਵਿੱਚ ਕਨਵਰਟ ਕਰ ਲੈਣਾ। ਦੇਖੋ ਲੈਵਲ ਆਪਣੇ ਕੋਲ ਪਹਿਲਾਂ ਤੋਂ ਹੀ ਨਿਕਲ ਕੇ ਆ ਚੁੱਕੇ ਨੇ। ਜੇਕਰ ਮਾਰਕੀਟ ਡਾਊਨ ਸਾਈਡ ਵੱਲ ਬ੍ਰੇਕ ਹੁੰਦੀ ਹੈ ਤਾਂ ਆਪਾਂ ਨੂੰ ਇੱਕ ਵੱਡਾ ਗੈਪ ਡਾਊਨ ਮਿਲ ਸਕਦਾ ਜੀ। ਜੇਕਰ ਮਾਰਕੀਟ ਰਿਵਰਸ ਹੁੰਦੀ ਹੈ ਤਾਂ ਉੱਪਰ ਥੋੜ੍ਹੀਆਂ ਥੋੜ੍ਹੀਆਂ ਰਜਿਸਟੈਂਸਾਂ ਹੈਗੀਆਂ ਨੇ ਇਹਨੂੰ ਰੋਕਣ ਦੇ ਲਈ, ਹੈ ਨਾ। ਇਸੇ ਤਰ੍ਹਾਂ ਆਪਾਂ ਟਰੇਡ ਨੂੰ ਪਲਾਨ ਕਰ ਸਕਦੇ ਹਾਂ ਜੀ ਵੀ ਆਪਾਂ ਕਿਸ ਤਰ੍ਹਾਂ ਟਰੇਡ ਕਰ ਸਕਦੇ ਹਾਂਗੇ, ਠੀਕ ਹੈ ਜੀ। ਅਤੇ ਹੁਣ ਅੱਗੇ ਵੀ ਜ਼ਰੂਰ ਤੁਹਾਨੂੰ ਉਸੇ ਦੇ ਰਿਲੇਟਡ ਜਿਹੜੀਆਂ ਵੀਡੀਓ ਆਪਾਂ ਆਫਲਾਈਨ ਅਤੇ ਔਨਲਾਈਨ ਪਾਉਂਦੇ ਰਹਿੰਦੇ ਹਾਂ, ਉਸੇ ਦੇ ਰਿਲੇਟਡ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਿਆ ਕਰਾਂਗੇ। ਤੇ ਨਾਲ ਦੀ ਨਾਲ ਜਿਹੜੇ ਭਰਾਵਾਂ ਨੇ ਕੱਲ੍ਹ ਦੀ ਆਪਣੀ ਆਫਲਾਈਨ ਕਲਾਸ ਨਹੀਂ ਦੇਖੀ, ਉਹ ਆਪਣੇ Facebook page ਤੇ ਜਾ ਕੇ ਦੇਖ ਸਕਦੇ ਨੇ ਜੀ। ਕੱਲ੍ਹ ਦੀ ਪ੍ਰੋਪਰ ਸਾਰੀ ਕਲਾਸ ਆਪਣੇ ਫੇਸਬੁੱਕ ਤੇ ਲਾਈਵ ਚਲਾਇਆ ਹੋਇਆ ਸੀ, ਉਹਦੇ ਵਿੱਚ ਜਾ ਕੇ ਦੇਖ ਸਕਦੇ ਹੋ ਤੁਸੀਂ। ਤੇ ਜੇ ਵੀਡੀਓ ਦੇ ਵਿੱਚ ਕੁਝ ਵੀ ਸਿੱਖਣ ਨੂੰ ਮਿਲਦਾ ਤੁਹਾਨੂੰ, ਆਪਣੀਆਂ ਵੀਡੀਓ ਦੇਖ ਕੇ ਕੁਝ ਵੀ ਸਿੱਖਣ ਨੂੰ ਮਿਲਦਾ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਨਾਲ ਇਹ ਵੀ ਕੋਸ਼ਿਸ਼ ਕਰਿਆ ਕਰੋ ਵੀ ਦੋ ਚਾਰ ਫਰੈਂਡਾਂ ਨੂੰ ਆਪਣੇ ਨੂੰ ਸ਼ੇਅਰ ਜ਼ਰੂਰ ਕਰ ਦਈਏ ਵੀਡੀਓ, ਹੈ ਨਾ, ਜਾਂ ਫਿਰ ਗਰੁੱਪਾਂ ਦੇ ਵਿੱਚ ਕਰ ਦਈਏ। ਇਹਦੇ ਨਾਲ ਕੀ ਹੈ ਜੀ, ਆਪਣੀ ਹੈ ਨਾ ਹੌਸਲਾ ਵੱਧਦਾ ਗਾ। ਦੇਖੋ ਨਾ, ਜਦੋਂ ਤੁਸੀਂ ਭਰਾ ਸਪੋਰਟ ਕਰਦੇ ਹੋਗੇ, ਫਿਰ ਹੋਰ ਵੀ ਵਧੀਆ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦੇ ਆਂਗੇ ਆਪਾਂ। ਤੇ ਉਮੀਦ ਹੈ ਜੀ ਸਾਰਿਆਂ ਨੂੰ ਵੀਡੀਓ ਵਧੀਆ ਲੱਗੀ ਹੋਊਗੀ। ਧੰਨਵਾਦ ਜੀ।